ਪੁਲਿਸਨ ਸੀ ਜੀ ਪ੍ਰਾਇਰਟੀ ਕੋਈ ਮੂਵਮੈਂਟ ਹੈ ਜੀ ਜਾਂ ਡਰੱਗਸ ਵਗੈਰਾ ਜਿਹੜੇ ਆਣਗੇ ਇੱਥੋਂ ਕੋਈ ਲੈ ਕੇ ਜਾਣਗੇ ਉਹਦੇ ਰਿਗਾਰਡਿੰਗ ਜਿਹੜੀ ਐ ਐਸਪੀ ਡੀ ਸਾਹਿਬ ਕੋਲ ਇਨਫੋਰਮੇਸ਼ਨ ਸੀਗੀ ਮਨਿੰਦਰ ਸਿੰਘ ਉਹਨਾਂ ਕੋਲ ਉਹਨਾਂ ਨੇ ਕਹਿ ਕੇ ਨਾਕੇ ਵਗੈਰਾ ਲਗਵਾਏ ਸੀ ਤਾਂ ਨਾਕਿਆਂ ਦੇ ਵਿੱਚ ਦੌਰਾਨ ਜਿਹੜੀ ਹੈਗੀ ਆ ਪੂਸੇ ਚੌਂਕ ਤੇ ਐਸੀ ਚਰਨਜੀਤ ਸਿੰਘ ਸੀਗਾ ਉਹਨੇ ਦੋ ਮੁੰਡੇ ਜਿਹੜੇ ਸੀਗੇ ਉਹ ਰੁਕੇ ਸੀਗੇ ਜਿਨ੍ਹਾਂ ਕੋਲੋਂ ਇੱਕ ਰਾਜਾ ਤਲ ਦੇ ਸੀਗੇ ਰਹਿਣ ਵਾਲੇ ਦੋਨੋਂ ਘਰੇਂਡੇ ਥਾਣੇ ਦੇ ਔਰ ਉਥੋਂ ਬਈ ਕਸ਼ਮਸ਼ੇਰ ਹੈ ਇੱਕ ਮੁੰਡਾ ਜਿਹੜਾ ਹੈਗਾ ਯਾਦਵਿੰਦਰ ਹੈ ਇਹਨਾਂ ਕੋਲੋਂ ਜਿਹੜੀ 5 ਕਿਲੋ 20 ਗ੍ਰਾਮ ਹੀਰੋਇਨ ਰਿਕਵਰ ਹੋਈ ਹੈ ਸਰ ਇਹ ਪਹਿਲਾਂ ਕੋਈ ਲਿੰਕ ਆਪੇ ਗਿਆ ਨਾ ਜਾਂ ਮਾਮਲੇ ਦਰਜ ਨੇ ਇਹਨਾਂ ਦੇ ਨਹੀਂ ਪਹਿਲੇ ਕੋਈ ਨਹੀਂ ਇਸੇ ਕਰਕੇ ਅਸੀਂ ਉਹਨਾਂ ਦੀ ਉਹਨਾਂ ਦੀ ਮੰਗ ਲੈ ਕੇ ਇੰਟਰੋਗੇਸ਼ਨ ਕਰਾਂਗੇ ਕਿ ਇਹਨਾਂ ਨੇ ਕਿਹਦੇ ਤੋਂ ਵਪਾਰੋਂ ਇਹਨਾਂ ਦੇ ਸਿੱਧੇ ਕੰਟੈਕਟਾਂ ਉਥੋਂ ਮਗਵਾਈ ਸੀ ਜਾਂ ਇੱਥੋਂ ਡਿਲੀਵਰੀ ਲਈ ਸੀ ਕਿਸੇ ਤੋਂ ਉਹ ਸਾਰਾ ਸੀ ਧਿਊਰਿੰਗ ਇੰਟਰੋਗੇਸ਼ਨ ਜਿਹੜਾ ਇਹਨਾਂ ਦਾ ਕਰਾਂਗੇ ਉਹ ਦੀ ਡਿਲੀਵਰੀ ਲੈਣ ਆਈ ਸੀ ਜਾਂ ਕਿਸ ਤਰੀਕੇ ਫੜੇਗੇ ਕਿਸ ਤਰੀਕੇ ਦੇ ਨਾਲ ਉਹ ਵੇਰਵਾ ਦੇ ਇਹ ਡਿਲੀਵਰੀ ਇਹ ਨਹੀਂ ਹਜੇ ਸਟਰਨ ਹੋਇਆ ਵੀ ਇਹਨਾਂ ਨੇ ਮੰਗਾਈ ਸੀ ਕੀ ਉਥੇ ਆਪ ਕਨਸਾਈਨਮੈਂਟ ਮੰਗਾਈ ਸੀ ਜਾਂ ਕਿਸੇ ਤੋਂ ਡਿਲੀਵਰੀ ਲਈ ਸੀ ਇਹ ਧਿਊਰਿੰਗ ਇੰਟਰੋਗੇਸ਼ਨੋਂ ਪਤਾ ਲੱਗੂਗਾ ਬਟ ਡੈਫੀਨੇਟਲੀ ਇਹ ਆਏ ਉਧਰੋਂ ਕਹਿੰਦੇ ਥਾਣੇ ਤੋਂ ਰਾਜਾਤਲ ਪਿੰਡ ਤੋਂ ਸੀ ਇੱਥੋਂ ਸਮਾਨ ਲੈ ਕੇ ਜਾ ਰਹੇ ਸੀ ਜੀ